ਹਾਂਜੀ, ਆਪਾਂ ਆਏ ਹੋਏ ਹਾਂ ਜੀ ਅੱਜ ਆਪਣੇ ਪੇਕਿਆਂ ਦੇ ਪਿੰਡ ਤੇ ਤੁਹਾਨੂੰ ਦੱਸਾਂਗੇ ਪਿੰਡ ਦਾ ਨਾਮ ਤੇ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ ਸਾਰਾ ਕੁਛ। ਤੇ ਹੁਣ ਜੂਨ ਦੀਆਂ ਛੁੱਟੀਆਂ ਸੀ, ਇਸ ਕਰਕੇ ਬੱਚਿਆਂ ਦੇ ਨਾਲ ਆਪਾਂ ਨੂੰ ਵੀ ਸਾਲ ਦੇ ਵਿੱਚ ਮੌਕਾ ਮਿਲਦਾ ਹੁੰਦਾ ਇੱਕ, ਜਦੋਂ ਕਿ ਆਪਾਂ ਆ ਕੇ ਕੋਈ ਦੋ ਚਾਰ ਦਿਨ ਰੈਸਟ ਕਰ ਸਕੀਏ ਤੇ ਇੱਥੇ ਆਪਾਂ ਸਾਰੀ ਜ਼ਿੰਮੇਵਾਰੀਆਂ ਤੋਂ ਫ੍ਰੀ ਹੋ ਜਾਂਦੇ ਹਾਂ, ਕਿਉਂਕਿ ਸਹੁਰਿਆਂ ਦੇ ਵਿੱਚ ਇੱਕ ਅਸੀਂ ਇੱਕ ਬਹੁਤ ਸਿਆਣੇ ਪਰਸਨ ਹੁੰਦੇ ਹਾਂ ਅਤੇ ਉਹ ਸ਼ਾਇਦ ਸਾਨੂੰ ਬਹੁਤ ਸਮਝਦਾਰੀ ਸਮਝਣਾ ਚਾਹੁੰਦੇ, ਦੇਖਣਾ ਚਾਹੁੰਦੇ ਆ, ਉਸੇ ਤਰ੍ਹਾਂ ਹੀ ਸਾਡਾ ਵਿਹਾਰ ਦੇਖਣਾ ਚਾਹੁੰਦੇ ਆ ਵੀ ਅਸੀਂ ਬਹੁਤ ਸਿਆਣੇ ਹਾਂ। ਪਰ ਇੱਥੇ ਆ ਕੇ ਆਪਾਂ ਆਪਣੇ ਪੇਕੇ ਇੱਕ ਨਿਆਣੇ ਬਣ ਜਾਂਦੇ ਹਾਂ ਅਤੇ ਇੱਥੇ ਸ਼ਾਇਦ ਸਾਨੂੰ ਸਾਰੇ ਨਿਆਣੇ ਸਮਝਦੇ ਆ, ਕਿਉਂਕਿ ਇੱਥੇ ਆਪਾਂ ਨੂੰ ਆਪਣੀ ਉਮਰ ਦਾ ਕੁਛ ਵੀ ਪਤਾ ਨਹੀਂ ਲੱਗਦਾ ਹੈਗਾ। ਪੇਕੇ ਪਿੰਡ ਅਸੀਂ ਇੱਕ ਧੀ, ਇੱਕ ਭੈਣ ਅਤੇ ਇੱਕ ਭੂਆ, ਤਿੰਨ ਰਿਸ਼ਤਿਆਂ ਵਿੱਚ ਹੀ ਰਹਿੰਦੇ ਹਾਂ ਅਤੇ ਕਿਉਂਕਿ ਜਿਹੜੇ ਇਹ ਤਿੰਨੇ ਰਿਸ਼ਤੇ ਨੇ, ਇਹ ਸਾਨੂੰ ਕਦੇ ਵੀ ਸਾਡੀ ਉਮਰ ਦਾ ਅਹਿਸਾਸ ਨਹੀਂ ਹੋਣ ਦਿੰਦੇ ਅਤੇ ਇਸ ਕਰਕੇ ਜਦੋਂ ਵੀ ਅਸੀਂ ਘਰੋਂ ਬਾਹਰ ਨਿਕਲਦੇ ਹਾਂ, ਕੋਈ ਸਾਡਾ ਤਾਇਆ ਚਾਚਾ ਮਿਲਦਾ ਤਾਂ ਸਾਨੂੰ ਬਹੁਤ ਚੰਗਾ ਲੱਗਦਾ, ਕਿਉਂਕਿ ਫਿਰ ਵੀ ਉਹਨਾਂ ਵਿੱਚ ਇੱਕ ਆਪਣਾਪਣ ਹੁੰਦਾ। ਅਸੀਂ ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਇਮਾਰਤਾਂ ਦੇ ਵਿੱਚ ਆਪਣਾ ਬਚਪਨ ਕੱਢਿਆ ਹੁੰਦਾ। ਅਤੇ ਇਹ ਨੇ ਜੀ ਸਾਡੇ ਡੈਡੀ ਜੀ, ਮੇਰੇ ਬਹੁਤ ਹੀ ਪਿਆਰੇ ਡੈਡੀ, ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਜਿੰਦਾ ਰਹਿਣ ਵਾਲੇ। ਭਾਵੇਂ ਇਹਨਾਂ ਨੂੰ ਅੱਜ ਤੀਹ ਸਾਲ ਹੋ ਗਏ ਨੇ ਸਾਡੇ ਤੋਂ ਦੂਰ ਗਿਆ ਹੋਇਆ, ਪਰ ਹਮੇਸ਼ਾ ਸਾਡੇ ਨਾਲ ਨੇ। ਅਸੀਂ ਕਦੇ ਵੀ ਇਹ ਮਹਿਸੂਸ ਨਹੀਂ ਕੀਤਾ ਕਿ ਸਾਡੇ ਡੈਡੀ ਨਹੀਂ ਹੈਗੇ। ਅਸੀਂ ਪੰਜ ਭੈਣਾਂ ਸੀ, ਪਰ ਸਾਡੇ ਡੈਡੀ ਨੇ ਸਾਡੇ ਨਾਲ ਕਦੇ ਫਰਕ ਨਹੀਂ ਕੀਤਾ ਸੀ। ਜਿਵੇਂ ਉਹਨਾਂ ਨੇ ਬੇਟੇ ਨੂੰ ਪਾਲਿਆ, ਉਵੇਂ ਹੀ ਉਹਨਾਂ ਨੇ ਸਾਨੂੰ ਪਾਲਿਆ। ਬਹੁਤ ਚੰਗੇ ਇਨਸਾਨ ਸਨ। ਅਤੇ ਬਾਹਰ ਦਾ ਮੌਸਮ, ਬੱਦਲ ਹੋ ਗਏ ਨੇ ਅਤੇ ਲੱਗਦਾ ਸ਼ਾਇਦ ਮੀਂਹ ਆਊਗਾ, ਕਿਉਂਕਿ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਹਮੇਸ਼ਾ ਇਸ ਸਾਈਡ ਤੋਂ ਜਦੋਂ ਬੱਦਲ ਆਉਂਦੇ ਹੁੰਦੇ ਸੀ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਅੱਜ ਜਿਹੜਾ ਇੱਧਰਲੇ ਪਾਸੇ ਤੋਂ ਬੱਦਲ ਆਉਂਦਾ ਤਾਂ ਮੀਂਹ ਜ਼ਰੂਰ ਆਊਗਾ। ਅਤੇ ਬੱਦਲ ਨੂੰ ਦੇਖ ਕੇ ਮੇਰੀ ਮੰਮੀ ਨੇ ਫਟਾਫਟ ਬੋਰੀਆਂ ਚੱਕ ਲਈਆਂ, ਕਿਉਂਕਿ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਅਸੀਂ ਤਾਂ ਮੰਮੀ ਦੇ ਨਾਲ ਇੱਥੋਂ ਟੋਕਰਿਆਂ ਦੇ ਨਾਲ ਹੀ ਲਿਜਾਂਦੇ ਹੁੰਦੇ ਸੀਗੇ ਪਾਥੀਆਂ, ਪਰ ਹੁਣ ਟਾਈਮ ਦੇ ਨਾਲ ਨਾਲ ਸਾਰਾ ਟਾਈਮ ਬਦਲ ਜਾਂਦਾ ਹੈਗਾ। ਹੁਣ ਬੋਰੀਆਂ ਦੇ ਵਿੱਚ ਪਾ ਕੇ ਇਸ ਤਰ੍ਹਾਂ ਰੱਖ ਲੈਂਦੇ ਨੇ, ਗੀਰੇ ਵਗੈਰਾ ਨਹੀਂ ਲਗਾਏ ਜਾਂਦੇ ਹੈਗੇ। ਅਤੇ ਇਹਨੂੰ ਫਟਾਫਟ ਇਹਨੂੰ ਬਾਲਣ ਦਾ ਬਹੁਤ ਰਹਿੰਦਾ ਮੰਮੀ ਨੂੰ ਵੀ ਪਾਥੀਆਂ ਪੱਥਣੀਆਂ ਵੀ ਆਪ ਹੁੰਦੀਆਂ ਅਤੇ ਚੱਕਣੀਆਂ ਵੀ, ਅਤੇ ਸਾਰੀਆਂ ਪਾਥੀਆਂ ਇੱਕੋ ਸਾਈਜ਼ ਦੀਆਂ ਪੱਥਦੇ ਨੇ। ਬੜੀਆਂ ਸੋਹਣੀਆਂ ਪਾਥੀਆਂ ਹੁੰਦੀਆਂ ਮੇਰੀ ਮੰਮੀ ਦੀਆਂ। ਸਾਰੇ ਘਰਾਂ 'ਚੋਂ ਮੰਮੀ ਦੀ ਪਾਥੀ ਦੂਰੋਂ ਪਛਾਣੀ ਜਾਂਦੀ ਹੈ ਜੀ। ਅਤੇ ਇਹ ਹੈ ਜੀ ਮੇਰਾ ਭਰਾ, ਸਾਡੀਆਂ ਅੱਖਾਂ ਦਾ ਤਾਰਾ, ਸਾਡੀਆਂ ਪੰਜਾਂ ਭੈਣਾਂ ਦਾ ਇਕੱਲਾ ਭਰਾ ਜੀ। ਅਤੇ ਇਹ ਹੈ ਜੀ ਸਾਡੀ ਭਾਬੋ ਰਾਣੀ, ਬਹੁਤ ਹੀ ਚੰਗੀ, ਬਹੁਤ ਪਿਆਰੀ, ਬਹੁਤ ਹੀ ਵਧੀਆ, ਨਾਈਸ ਆ ਜੀ। ਬਹੁਤ ਚੰਗਾ, ਬਹੁਤ ਪਿਆਰ ਕਰਦੀ ਹੈ, ਆਦਰ ਮਾਣ ਕਰਦੀ ਹੈ ਸਾਡਾ। ਸਾਡੇ ਸਾਰਿਆਂ ਤੋਂ ਛੋਟੀ ਆ। ਸਾਡਾ ਭਰਾ ਵੀ ਸਾਡੇ ਸਾਰਿਆਂ ਤੋਂ ਛੋਟਾ ਭਰਾ ਹੈਗਾ ਸਾਡਾ ਅਤੇ ਬਹੁਤ ਪਿਆਰਾ ਹੈਗਾ। ਇਹਨਾਂ ਨੇ ਸ਼ਿਕਾਰੀ ਰੱਖੇ ਹੋਏ ਆ ਦੋ।
ਤੇ ਹੁਣ ਇਹਨਾਂ ਨੂੰ ਫਟਾਫਟ ਜਲਦੀ ਆ ਵੀ ਬਾਰਿਸ਼ ਨਾ ਆ ਜਾਏ, ਤੇ ਉਦੋਂ ਪਹਿਲਾਂ ਪਹਿਲਾਂ ਪਾਥੀਆਂ ਲੈ ਜਾਣ ਆਪਦੀਆਂ ਆਪਣੇ ਘਰੇ। ਤੇ ਪਰ ਇਹ ਇੱਕ ਜਗ੍ਹਾ ਉਹ ਹੁੰਦੀ, ਕਹਿੰਦੇ ਨੇ ਨਾ, ਜਦੋਂ ਧੀ ਵਿਹੜੇ ਦੇ ਵਿੱਚ ਆ ਕੇ ਆਪਣਾ ਬੈਗ ਰੱਖ ਦਿੰਦੀ ਹੈ ਤਾਂ ਸ਼ਾਇਦ ਸਾਰੀਆਂ ਜ਼ਿੰਮੇਵਾਰੀਆਂ, ਜੋ ਵੀ ਭਾਰ ਚੱਕਿਆ ਹੁੰਦਾ, ਉਹ ਸਾਰਾ ਉੱਥੇ ਰੱਖ ਦਿੰਦੀ, ਰੱਖ ਆਉਂਦੀ ਆ। ਤਾਂ ਉਸ ਤੋਂ ਬਾਅਦ 'ਚ ਰਿਲੈਕਸ ਹੋ ਜਾਂਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਧੀਆਂ ਨੂੰ ਚੰਗੇ ਚੰਗੇ ਮਾਪੇ ਬਖਸ਼ਣ, ਕਿਉਂਕਿ ਇਹ ਮਾਪਿਆਂ ਦਾ ਨਿੱਘ ਇਹੋ ਜਿਹਾ ਹੁੰਦਾ ਵੀ ਜਿਹੜਾ ਹਰੇਕ ਧੀ ਦੇ ਕਰਮਾਂ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਕਿਉਂਕਿ ਜੇ ਮਾਪੇ ਪੇਕੇ ਆਪਣੇ ਇਹੀ ਇੱਕ ਉਹ ਜਗ੍ਹਾ ਜਿੱਥੇ ਆਪਣਾ ਬਚਪਨ ਲੰਘਦਾ, ਅਤੇ ਇਹ ਘਰ ਨੂੰ ਆਪਾਂ ਨੂੰ ਇੱਕ ਨਾ ਇੱਕ ਦਿਨ ਛੱਡ ਕੇ ਆਉਣਾ ਪੈਂਦਾ, ਪਰ ਔਖਾ ਬਹੁਤ ਹੁੰਦਾ ਕਿਉਂਕਿ ਦੂਸਰੇ ਘਰਾਂ ਨੂੰ ਆਪਣੇ ਅਪਣਾਉਣਾ, ਪਰ ਕਿਤੇ ਨਾ ਕਿਤੇ ਫਿਰ ਵੀ ਚੰਗਾ ਲੱਗਦਾ ਹੈਗਾ। ਅਤੇ ਚਲੋ ਜੀ, ਫਿਰ ਵੀ ਧੀਆਂ ਦੀ ਕਿਸਮਤ ਹੀ ਇਸ ਤਰ੍ਹਾਂ ਹੁੰਦੀ ਆ। ਪਰ ਕਦੇ ਵੀ ਇਹਨਾਂ ਨੂੰ ਝਿੜਕਿਆ ਨਾ ਕਰੋ, ਕੁਛ ਕਿਹਾ ਨਾ ਕਰੋ, ਕਿਉਂਕਿ ਇਹ ਜਿੱਥੇ ਵੀ ਬੈਠੀਆਂ ਹੁੰਦੀਆਂ, ਇਹ ਜ਼ਰੂਰ ਆਪਣੇ ਭਰਾ ਲਈ, ਆਪਣੇ ਮਾਂ ਪਿਓ ਲਈ, ਆਪਣੇ ਇਹਨਾਂ ਘਰਾਂ ਦੇ ਲਈ ਬਹੁਤ ਸਾਰੀਆਂ ਅਰਦਾਸਾਂ ਕਰਦੀਆਂ ਨੇ ਕਿ ਇਹ ਪਰਿਵਾਰ ਇਸੇ ਤਰ੍ਹਾਂ ਖੁਸ਼ ਰਵੇ, ਵੱਧਦਾ ਫੁੱਲਦਾ ਰਵੇ, ਕਿਉਂਕਿ ਧੀਆਂ ਦੀਆਂ ਅਰਦਾਸਾਂ ਕਦੇ ਵੀ ਬੇਕਾਰ ਨਹੀਂ ਜਾਂਦੀਆਂ, ਇਹਨਾਂ ਵਿੱਚ ਬਹੁਤ ਤਾਕਤ ਹੁੰਦੀ ਆ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਇਸੇ ਤਰ੍ਹਾਂ ਸਾਰੇ ਮਾਪਿਆਂ ਨੂੰ ਤੰਦਰੁਸਤੀਆਂ, ਤਰੱਕੀਆਂ ਬਖਸ਼ਣ। ਅਤੇ ਇਹ ਮੇਰੇ ਭਰਾ ਨੇ ਰੱਖੇ ਹੋਏ ਜੀ ਉੱਪਰ ਆਲ੍ਹਣੇ, ਅਤੇ ਇਹਦੇ ਵਿੱਚ ਰਹਿੰਦੀਆਂ ਨੇ ਚਿੜੀਆਂ, ਬਹੁਤ ਸਾਰੀਆਂ ਚਿੜੀਆਂ। ਅਤੇ ਤੁਹਾਨੂੰ ਦਿਖਾਉਣੇ ਆ ਜੀ, ਇਹ ਸਾਡੇ ਸਾਹਮਣੇ ਜੀ ਪੁਰਾਣਾ ਦਰਵਾਜ਼ਾ, ਅੰਗਰੇਜ਼ਾਂ ਟਾਈਮ ਦਾ ਕਹਿ ਸਕਦੇ ਹੋ, ਪਰ ਅੰਗਰੇਜ਼ਾਂ ਥੋੜ੍ਹਾ ਬਾਅਦ ਬਣਿਆ ਹੋਇਆ। ਉਹਦੇ ਉੱਪਰ ਲਿਖੀ ਹੋਈ ਹੈ ਡੇਟ ਉੱਨੀ ਸੌ ਸੱਠ। ਉੱਨੀ ਸੌ ਸੱਠ ਦਾ ਬਣਿਆ ਹੋਇਆ ਇਹ ਦਰਵਾਜ਼ਾ ਪੁਰਾਣਾ ਦਰਵਾਜ਼ਾ ਹੈਗਾ। ਹੁਣ ਇਹ ਇਮਾਰਤਾਂ ਸਾਨੂੰ ਕਦੇ ਵੀ ਨਹੀਂ ਲੱਭਦੀਆਂ, ਪਰ ਸਾਡਾ ਪਿੰਡ ਪੁਰਾਣਾ ਹੋਣ ਕਰਕੇ ਮੁਸਲਮਾਨਾਂ ਦਾ ਪਿੰਡ ਹੈ। ਇਹ ਪਿੰਡ ਦਾ ਨਾਮ ਹੈਗਾ ਜੀ ਸੰਦੇ ਹਾਸ਼ਮ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈਗਾ। ਅਤੇ ਇੱਧਰ ਤਕਰੀਬਨ ਹੀ ਸਾਰੇ ਮੁਸਲਮਾਨਾਂ ਦੇ ਪਿੰਡ ਆ। ਪਹਿਲਾਂ ਸਾਡੇ ਸਾਰੇ ਘਰ ਇਸ ਤਰ੍ਹਾਂ ਦੇ ਹੁੰਦੇ ਸੀ, ਇਹ ਪੁਰਾਣੀਆਂ ਇਮਾਰਤਾਂ ਹੁੰਦੀਆਂ ਸੀ। ਇਹ ਆਲੇ ਬਣੇ ਹੋਏ ਨੇ ਦੀਵੇ ਰੱਖਣ ਦੇ ਲਈ। ਅੱਗੇ ਲਾਈਟਾਂ ਨਹੀਂ ਹੁੰਦੀਆਂ ਸੀ ਤਾਂ ਦੀਵੇ ਦਾ ਚਾਨਣ ਹੁੰਦਾ ਸੀ, ਲੋ ਜਗਾਉਂਦੇ ਸੀਗੇ। ਅਤੇ ਇਹਦੀ ਛੱਤ ਵੀ ਬੜੀ ਸੋਹਣੀ ਬਣੀ ਹੁੰਦੀ ਆ ਇਹ। ਪਰ ਹੁਣ ਸਾਡੇ ਸਾਹਮਣੇ ਸਿਰਫ ਇੱਕ ਹੀ ਦਰਵਾਜ਼ਾ ਰਹਿ ਗਿਆ ਇਸ ਤਰ੍ਹਾਂ ਦਾ, ਕਿਉਂਕਿ ਹੁਣ ਤਕਰੀਬਨ ਲੋਕਾਂ ਨੇ, ਇਹ ਬਹੁਤ ਵੱਡਾ ਘਰ ਹੁੰਦਾ ਸੀ ਅਤੇ ਇੱਥੇ ਅਸੀਂ ਛੋਟੇ ਹੁੰਦੇ ਖੇਡਦੇ ਹੁੰਦੇ ਅਤੇ ਸਾਰੇ ਘਰ ਅਸੀਂ ਇਸੇ ਦਰਵਾਜ਼ੇ ਦੇ ਵਿੱਚ ਮੰਜੇ ਡਾਹ ਕੇ ਦੁਪਹਿਰ ਕੱਢਦੇ ਹੁੰਦੇ ਸੀ, ਕਿਉਂਕਿ ਉਦੋਂ ਕੋਈ ਲਾਈਟ ਵਗੈਰਾ ਦਾ ਇੰਨਾ ਜ਼ਿਆਦਾ ਨਹੀਂ ਹੁੰਦਾ ਸੀ ਅਤੇ ਇਹਦੇ ਵਿੱਚ ਹਵਾ ਬਹੁਤ ਜ਼ਿਆਦਾ ਆਉਂਦੀ ਹੁੰਦੀ ਸੀ। ਅਤੇ ਇਹ ਹੈਗੀ ਜੀ ਮੇਰੀ ਭਤੀਜੀ, ਅਤੇ ਇਹਨੇ ਕੋਈ ਪਾਰਸਲ ਮੰਗਾਇਆ ਹੈਗਾ ਅਤੇ ਹੁਣ ਇਹ ਫਟਾਫਟ ਉਹਦੀ ਓਪਨਿੰਗ ਕਰੀ ਜਾਂਦੀ ਹੈਗੀ ਆ, ਅਨਬਾਕਸਿੰਗ ਕਰੀ ਜਾਂਦੀ ਆ। ਹੂੰ ਇਹਨੇ ਮੰਗਾਇਆ ਹੈਗਾ ਜੀ ਇੱਕ ਚੀਕੂ ਦਾ ਬੂਟਾ। ਪਾਰਸਲ ਤਾਂ ਇੰਨਾ ਵੱਡਾ ਸੀ ਵਿਚਾਰੀ ਦਾ ਅਤੇ ਬੂਟਾ ਨਿਕਲਿਆ ਵਿੱਚੋਂ ਛੋਟਾ ਜਿਹਾ। ਇਹਨਾਂ ਨੇ ਆਪਣੀ ਮੋਟਰ 'ਤੇ ਲਗਾਉਣਾ ਹੈਗਾ ਖੇਤ ਚੀਕੂ।
ਇਹ ਹੈਗਾ ਸਾਡਾ ਪਹਿਲਵਾਨ ਫਤਿਹ ਸਿੰਘ, ਭਤੀਜਾ ਮੇਰਾ, ਬਹੁਤ ਹੀ ਪਿਆਰਾ ਕਿਊਟੀ। ਤੇ ਇਹ ਸਾਰੇ ਬੱਚੇ ਨਾਨਕਿਆਂ ਦਾ ਆਨੰਦ ਮਾਣਦੇ ਆ। ਪਹਿਲਾਂ ਤਾਂ ਇਹ ਬਹੁਤ ਜਾਣੇ ਇਕੱਠੇ ਹੁੰਦੇ ਸੀ, ਪਰ ਹੁਣ ਵੱਡੇ ਜਿਹੜੇ ਨੇ ਉਹ ਵਿਦੇਸ਼ਾਂ ਵਿੱਚ ਸੈੱਟ ਹੋ ਗਏ ਜਾ ਕੇ, ਤੇ ਹੁਣ ਇਹ ਥੋੜ੍ਹਾ ਜਿਹਾ ਛੋਟਾ ਪੋਸ਼ ਹੀ ਰਹਿ ਗਿਆ ਸਾਡਾ। ਤੇ ਮੇਰੀ ਮੰਮੀ ਨੇ ਹੁਣ ਸ਼ਾਮ ਦੀਆਂ ਰੋਟੀਆਂ ਦੀ ਕਰ ਲਈ ਤਿਆਰੀ, ਤੰਦੂਰ ਬਾਲ ਲਿਆ ਤੇ ਪੇੜੇ ਕਰੀ ਜਾਂਦੇ ਨੇ। ਤੇ ਪਿੰਡਾਂ ਦੇ ਵਿੱਚ ਇਸ ਟਾਈਮ ਹੀ ਰੋਟੀ ਖਾ ਲੈਂਦੇ ਤਕਰੀਬਨ। ਹਜੇ ਮੇਰੇ ਹਿਸਾਬ ਨਾਲ ਸੱਤ ਸਵਾ ਸੱਤ ਦਾ ਟਾਈਮ ਆ, ਦਿਨ ਵੀ ਖੜਾ ਹੈਗਾ, ਪਰ ਇਸੇ ਟਾਈਮ ਹੀ ਰੋਟੀ ਲੱਗ ਜਾਂਦੇ ਨੇ। ਇਹ ਸ਼ਾਮ ਦਾ ਟਾਈਮ ਆ। ਸ਼ਹਿਰਾਂ ਦੇ ਵਿੱਚ ਤਾਂ ਜਦੋਂ ਰਾਤ ਨੂੰ ਹੁੰਦੇ ਆ ਡਿਨਰ ਹੁੰਦਾ, ਜਿਵੇਂ ਕਿ ਨੌ ਦਸ ਵਜੇ, ਪਰ ਸਾਡੇ ਪਿੰਡਾਂ ਦੇ ਵਿੱਚ ਸੱਤ ਵਜੇ ਤੋਂ ਸ਼ੁਰੂ ਹੋ ਜਾਂਦਾ। ਤੇ ਹੁਣ ਆਪਾਂ ਤੰਦੂਰ ਦੇ ਉੱਪਰ ਮੰਮੀ ਪਕਾਉਣਗੇ ਰੋਟੀ, ਤੇ ਆਪਾਂ ਵੀ ਆਪਣੀ ਮੰਮੀ ਦੇ ਹੱਥ ਦੀਆਂ ਖਾਵਾਂਗੇ। ਤੇ ਕਿਉਂਕਿ ਇਸ ਟਾਈਮ ਪਿੰਡਾਂ ਦੇ ਵਿੱਚ ਬਹੁਤ ਕੰਮ ਹੁੰਦਾ ਹੈਗਾ ਸ਼ਾਮ ਨੂੰ। ਤੇ ਇਹ ਮੇਰੀ ਭਰਜਾਈ ਫਟਾਫਟ ਚੋਈ ਜਾਂਦੀ ਹੈ ਧਾਰਾਂ। ਚਲੋ ਜੀ, ਹੱਸਦੇ ਵਸਦੇ ਰਹਿਣ ਪੇਕੇ ਸਾਰੀਆਂ ਧੀਆਂ ਦੇ, ਕਿਉਂਕਿ ਇਹ ਇੱਕ ਬਹੁਤ ਹੀ ਸਕੂਨਦਾਇਕ ਜਗ੍ਹਾ ਹੈਗੀ ਆ ਸਾਡੇ ਵਾਸਤੇ, ਤਾਂ ਇਸੇ ਤਰ੍ਹਾਂ ਰਹਿਣ। ਸਹੁਰੀਂ ਅਸੀਂ ਭਾਵੇਂ ਕਿੰਨੇ ਵੀ ਸੌਖੇ ਹੋਈਏ, ਪਰ ਜਿਹੜੇ ਦੋ ਚਾਰ ਦਿਨ ਸੌਖੇ ਨਿਕਲਦੇ ਨੇ ਨਾ, ਇਹ ਬਹੁਤ ਵਧੀਆ ਹੁੰਦੇ ਨੇ। ਇਹਦੇ ਨਾਲ ਸਾਡੇ 'ਤੇ ਫਿਰ ਤੋਂ ਇੱਕ ਐਨਰਜੀ ਬੂਸਟ ਆ ਜਾਂਦਾ ਹੈਗਾ ਅਤੇ ਆਪਾਂ ਫਿਰ ਪੂਰਾ ਸਾਲ ਚੱਲ ਕੇ ਉਹੀ ਕੰਮ, ਉਹੀ ਧੰਦੇ, ਉਹੀ ਘਰ ਸੰਭਾਲਣੇ ਨੇ, ਪਰ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ, ਵਧੀਆ ਲੱਗਦਾ ਹੈਗਾ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਇਸੇ ਤਰ੍ਹਾਂ ਹੀ ਸਾਰੇ ਪਰਿਵਾਰ ਹੱਸਦੇ ਵਸਦੇ ਰਹਿਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਅਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤਾਂ ਪਲੀਜ਼। ਪਰ ਇੱਥੇ ਆ ਕੇ ਮੈਂ ਤੁਹਾਨੂੰ ਸੱਚ ਇੱਕ ਗੱਲ ਦੱਸਣੀ ਭੁੱਲ ਗਈ ਕਿ ਅਸੀਂ ਬਹੁਤ ਸਾਰੇ ਭੈਣ ਭਰਾ ਇਕੱਠੇ ਰਹਿੰਦੇ ਸੀ, ਅਤੇ ਹੁਣ ਜਿਨ੍ਹਾਂ ਦੇ ਵਿੱਚੋਂ ਸਾਡੇ ਕੋਲੇ ਕਿਸੇ ਕੋਲੇ ਟਾਈਮ ਨਹੀਂ ਹੈਗਾ, ਅਤੇ ਇਸ ਕਰਕੇ ਮੈਂ ਉਹਨਾਂ ਨੂੰ ਬਹੁਤ ਮਿਸ ਕੀਤਾ ਇੱਥੇ, ਕਿਉਂਕਿ ਉਹ ਸਾਰੇ ਜਣੇ ਮੇਰੀ ਵੀਡੀਓ ਦੇਖਣਗੇ। ਤੁਹਾਨੂੰ ਮੈਂ ਬਹੁਤ ਸਾਰਿਆਂ ਨੂੰ ਮਿਸ ਕੀਤਾ। ਪਲੀਜ਼ ਜਦੋਂ ਵੀ ਕਿਤੇ ਇਕੱਠੇ ਹੋਈਏ, ਵਾਹਿਗੁਰੂ ਕਰਨ ਆਪਾਂ ਬਹੁਤ ਜਲਦੀ ਸਾਰੇ ਭੈਣ ਭਰਾ ਇਕੱਠੇ ਹੋਈਏ ਜੀ।